ਪੰਜਾਬ ਸਰਕਾਰ ਮਰਦਾਬਾਦ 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 ਮੈਨੇਜਮੈਂਟ ਦੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨਾ ਉਸ ਦੇ ਰੋਸ ਵਿੱਚ ਅੱਜ ਅਸੀਂ ਇਹ ਜਿਹੜੀਆਂ ਰੋਸ ਰੈਲੀਆਂ ਸੂਤੇ ਪੰਜਾਬ ਦੇ ਅੰਦਰ ਕੀਤੀਆਂ ਨੇ ਸੋ ਇਹ ਗੱਲ ਉੱਪਰ ਤੱਕ ਜਾਵੇ ਇਸ ਦੇ ਲਈ ਸਾਰਿਆਂ ਨੂੰ ਬੇਨਤੀ ਵੀ ਆ ਕਿ ਉਹ ਵਰਕਲੂ ਰੂਲ ਨੂੰ ਸਖਤੀ ਨਾਲ ਲਾਗੂ ਕਰਨ ਕਿ ਸਾਡਾ ਵਰਕਲੂ ਰੂਲ ਆ ਉਹਨੂੰ ਲਾਗੂ ਕਰਨ ਤਾਂ ਕਿ ਮੈਨੇਜਮੈਂਟ ਜਿਹੜੀ ਗੁੰੰਗੀ ਬੋਲੀ ਮੈਨੇਜਮੈਂਟ ਆ ਉਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ ਵਿਜਲੀ ਮੰਤਰੀ ਦੀ ਕੋਠੀ ਦਾ ਘਰੋਂ ਭਰਾਓ ਕਰਨ ਦੀ بجائے ਉਸ ਦਾ ਉੱਥੋਂ ਬਿਲਕੁਲ ਵੀ ਨਿਕਲਣਾ ਬੰਦ ਕਰ ਦਨ ਜਿਦੇ ਉੱਤੇ ਸਹਿਮਤੀ ਵੀ ਜਤਾਈਆ ਔਰ ਨੋਟੀਫਿਕੇਸ਼ਨਾਂ ਨਹੀਂ ਜਾਰੀ ਕਰ ਰਹੀ ਪੰਜਾਬ ਸਰਕਾਰ 8 ਘੰਟੇ ਆਪਣੀ ਜਿਹੜੀ ਬਣਦੀ ਡਿਊਟੀ ਕਰਨੀ ਆ ਔਰ ਉਸ ਤੋਂ ਬਾਅਦ ਕਿਸੇ ਨੇ ਵੀ ਡਿਊਟੀ ਤੋਂ ਬਾਅਦ ਫੀਲਡ ਦੇ ਵਿੱਚ ਨਹੀਂ ਜਾਣਾ ਜਿਨ੍ਹਾਂ ਦੀਆਂ ਤਨਖਾਹਾਂ ਸਾਡੀਆਂ ਪੈਂਡਿੰਗ ਬਣਨ ਵਾਲੀਆਂ ਰਹਿੰਦੀਆਂ ਨੇ ਉਹ ਵੀ ਅਸੀਂ ਮੰਗ ਕਰਦੇ ਆ ਉਹ ਜਿਹੜੇ ਸਾਥੀ ਸਾਡੇ ਰਹਿ ਗਏ ਨੇ ਉਹਨਾਂ ਦੀ ਜਲਦੀ ਤੋਂ ਜਲਦੀ ਉਹ ਤਰਗਾਹ ਹਾਰ ਰਿਲੀਜ਼ ਕੀਤੀਆਂ ਜਾਣ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਮਜ਼ਦੂਰ ਵਿਰੋਧੀ ਨੀਤੀਆਂ ਕਿਸਾਨ ਵਿਰੋਧੀ ਨੀਤੀਆਂ ਮਜ਼ਦੂਰ ਵਿਰੋਧੀ ਨੀਤੀਆਂ ਨੇ ਉਹਨਾਂ ਦਾ ਪਰਦਾ ਫਾਸ ਵੀ ਕਰਨਾ ਇੱਕ ਤਰੀਕ ਨੂੰ ਵਿਜਲੀ ਮੰਤਰੀ ਦੀ ਕੋਠੀ ਦੇ ਅੱਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਧਰਨਾ ਲਗਾਉਣ ਜਾ ਰਹੇ ਹਾਂ ਜੇਕਰ ਅਸੀਂ ਇਹਨੂੰ ਪੰਦ ਦੇ ਹੀ ਨਾਲ ਲਵਾਵਾਂਗੇ ਤਾਂ ਹੀ ਸਰਕਾਰ ਦੇ ਉੱਪਰ ਇਹਦਾ ਅਸਰ ਪਊਗਾ ਜਨ ਹਿਤੇਸ਼ੀ ਟੀਆਰਪੀ ਨਹੀਂ ਭਰੋ ਸਾਬਕਾ ਅੱਜ ਜੁਆਇੰਟ ਫੋਰਮ ਅਤੇ ਬਿਜਲੀ ਇਕਤਾ ਮੰਚ ਦੇ ਸਾਂਝੇ ਸੱਦੇ ਦੇ ਉੱਤੇ ਪੰਜਾਬ ਭਰ ਦੇ ਵਿੱਚ ਜਿਹੜੀਆਂ ਬਿਜਲੀ ਮੁਲਾਜ਼ਮਾਂ ਦੇ ਵੱਲੋਂ ਮੁੱਖ ਦਫ਼ਤਰਾਂ ਦੇ ਵਿੱਚ ਡਿਵੀਜ਼ਨ ਪੱਧਰ ਤੇ ਸਬ-ਡਿਵੀਜ਼ਨਸ ਤੇ ਗੇਟ ਰੈਲੀਆ ਦਾ ਪ੍ਰੋਗਰਾਮ ਦਿੱਤਾ ਗਿਆ ਸੀ ਉਹ ਤੋਂ ਨੇਪਰੇ ਚਾੜਨ ਵਾਸਤੇ ਅੱਜ ਸੁੰਦਰਨਗਰ ਡਿਵੀਜ਼ਨ ਦੇ ਸਾਰੇ ਮੁਲਾਜ਼ਮਾਂ ਨੇ ਇਕਜੁੱਟ ਹੋ ਕੇ ਰੈਲੀ ਕੀਤੀ ਤੇ ਇਸੇ ਪ੍ਰਕਾਰ ਕੱਲ ਵੀ ਕਈ ਥਾਵਾਂ ਦੇ ਉੱਤੇ ਗੇਟ ਰੈਲੀਆ ਨੇ ਤੇ ਇਸ ਤੋਂ ਇਲਾਵਾ 22 ਤਰੀਕ ਦੀ ਮੀਟਿੰਗ ਆ ਜਿਹੜੀ ਜੇਕਰ ਬੇਸਟਾ ਰੈਲੀਆ ਤਾਂ 1 ਤਰੀਕ ਨੂੰ ਬਿਜਲੀ ਮੰਤਰੀ ਦਾ ਜਿਹੜਾ ਕਰਾਉ ਕਰਨ ਦਾ ਜਿਹੜਾ ਪ੍ਰੋਗਰਾਮ ਉਹਨਾਂ ਦੀ ਰਾਏ ਸ਼੍ਰੀ ਅਮਰਸਰ ਤੇ ਉਸ ਵਾਸਤੇ ਮੈਂ ਸਮੁੱਚੇ ਮੁਲਾਜ਼ਮਾਂ ਨੂੰ ਬੇਨਤੀ ਕਰਦਾ ਕਿ ਅਸੀਂ ਵਰਕ ਟੂ ਰੂਲ ਦੇ ਉੱਤੇ ਪਹਿਰਾ ਦਿੰਦੇ ਹੋਏ 31 ਤਰੀਕ ਤੱਕ ਕੰਮ ਕਰਨਾ ਜਿਵੇਂ ਗੌਰਵ ਜੀ ਨੇ ਦੱਸਿਆ ਵੀ ਵਰਕ ਟੂ ਰੂਲ ਹੈ ਕੀ ਆ ਤੇ ਉਸ ਦੇ ਉੱਤੇ ਪਹਿਰਾ ਦੇ ਕੇ ਇਸ ਸਰਕਾਰ ਮੈਨੇਜਮੈਂਟ ਤੇ ਸਥਾਨਕ ਜਿਹੜਿਆ ਅਫਸਰਸ ਆਈ ਆ ਉਹਨਾਂ ਨੂੰ ਦੱਸਣਾ ਕਿ ਜਿਹੜਾ ਵਰਕ ਟੂ ਰੂਲ ਦੇ ਵਿੱਚ ਰਹਿ ਕੇ ਜੇਕਰ ਮੁਲਾਜ਼ਮ ਕੰਮ ਕਰਨਗੇ ਤਾਂ ਫਿਰ ਕਿਹੋ ਜਿਹਾ ਮੁਕੰਮ ਹੋਣਾ ਸੋ ਇਹ ਗੱਲ ਉੱਪਰ ਤੱਕ ਜਾਵੇ ਇਸ ਦੇ ਲਈ ਸਾਰਿਆਂ ਨੂੰ ਬੇਨਤੀ ਵੀ ਆ ਕਿ ਉਹ ਵਰਕਲੂ ਰੂਲ ਨੂੰ ਸਖਤੀ ਨਾਲ ਲਾਗੂ ਕਰਨ ਤੇ 19 ਤਰੀਕ ਨੂੰ ਹਰੇਕ ਸਬਡਿਵੀਜ਼ਨ ਦੇ ਵਿੱਚੋਂ ਵੱਡੀ ਤਦਾਦ ਦੇ ਵਿੱਚ ਜਿਹੜੇ ਮੁਲਾਜ਼ਮ ਨੇ ਉਹ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਦੇ ਲਈ ਉੱਥੇ ਪਹੁੰਚਣ ਕਿਉਂਕਿ ਸੌਰੀ 1 ਤਰੀਕ ਦਾ 1 9 ਜਿਹੜੀ 1 9 1 ਸਤੰਬਰ ਨੂੰ ਉਹ ਉਹ ਅੰਮ੍ਰਿਤਸਰ ਪਹੁੰਚਣ ਤਾਂ ਕਿ ਅਸੀਂ ਗਿਣਤੀ ਦੇ ਹਿਸਾਬ ਨਾਲ ਕਿਉਂਕਿ ਜੇ ਮੁਲਾਜ਼ਮਾਂ ਦੀ ਗਿਣਤੀ ਉਹ ਤਾਂ ਸਾਡੇ ਆਗੂਆਂ ਦਾ ਜਿਹੜਾ ਕੋਨਾ ਉਹ ਗਰਮ ਜ਼ਿਆਦਾ ਹੋਵੇਗਾ ਤੇ ਉਹ ਹੋ ਸਕਦਾ ਕਿ ਬਿਜਲੀ ਮੰਤਰੀ ਦੀ ਕੋਠੀ ਦਾ ਘਰਾਓ ਕਰਨ ਦੀ ਬਜਾਏ ਉਸ ਦਾ ਉੱਥੋਂ ਬਿਲਕੁਲ ਵੀ ਨਿਕਲਣਾ ਬੰਦ ਕਰ ਦੇਣ ਤੇ ਇਸ ਤੋਂ ਇਲਾਵਾ ਉਸੇ ਦਿਨ ਜਿਵੇਂ ਸਰਦਾਰ ਸਾਹਿਬ ਨੇ ਦੱਸਿਆ ਵੀ ਆਪਣੇ ਭਾਸ਼ਣ ਦੇ ਵਿੱਚ ਪਹਿਲਾਂ ਵੀ ਜਿਹੜੀ ਇੱਕ ਨੌ ਦੀ ਜਿਹੜੀ ਉੱਥੇ ਮੁਜ਼ਾਰਾ ਕਰਨਾ ਕੋਠੀ ਦਾ ਘਰਾਓ ਕਰਨਾ ਉਸ ਤੋਂ ਬਾਅਦ ਪੂਰੇ ਸ਼ਹਿਰ ਦੇ ਵਿੱਚ ਇਸ ਆਮ ਆਦਮੀ ਪਾਰਟੀ ਦਾ ਜਿਹੜਾ ਪਿੱਟ ਸਿਆਪਾ ਕਰਦਾ ਹੈ ਏਸੀਆਂ ਜਿਹੜੀਆਂ ਲੋਕ ਵਿਰੋਧੀ ਨੀਤੀਆਂ ਮਜ਼ਦੂਰ ਵਿਰੋਧੀ ਨੀਤੀਆਂ ਕਿਸਾਨ ਵਿਰੋਧੀ ਨੀਤੀਆਂ ਮਜ਼ਦੂਰ ਵਿਰੋਧੀ ਨੀਤੀਆਂ ਨੇ ਉਹਨਾਂ ਦਾ ਪਰਦਾ ਫਾਸ਼ ਵੀ ਕਰਨਾ ਸੋ ਸਾਰੇ ਬਿਜਲੀ ਮਜ਼ਦੂਰ ਜਿੱਥੇ 21 22 ਦੀਆਂ ਜਿਹੜੀਆਂ ਰੈਗੇਟ ਰਲੀਆਂ ਨੇ ਉਹਨਾਂ ਨੂੰ ਸਫਲ ਬਣਾਉਣ 22 ਤਰੀਕ ਦੀ ਮੀਟਿੰਗ ਤੋਂ ਬਾਅਦ ਵਿੱਚ 31 ਤਰੀਕ ਤੱਕ ਜਿਹੜਾ ਵਰਕ ਟੂ ਰੂਲ ਦਾ ਜਿਹੜਾ ਉਸ ਦੇ ਉੱਤੇ ਪਹਿਰਾ ਦੇਣ ਤੇ 1 ਸਤੰਬਰ 2024 ਨੂੰ ਬਿਹਾਰਾ ਕੱਟ ਕੇ ਅੰਮ੍ਰਿਤਸਰ ਪੁੱਜਣ ਤਾਂ ਕਿ ਆਪਾਂ ਉਸ ਪ੍ਰੋਗਰਾਮ ਨੂੰ ਜਿਹੜਾ ਸਫਲ ਬਣਾਈਏ ਧੰਨਵਾਦ ਅੱਜ ਜੁਆਇੰਟ ਫੋਰਮ ਤੇ ਇੱਕ ਤਾਂ ਮੰਚ ਪੰਜਾਬ ਵੱਲੋਂ ਜਿਹੜੀਆਂ ਡਿਵੀਜ਼ਨ ਤੇ ਸਬ ਡਿਵੀਜ਼ਨ ਪੱਧਰ ਤੇ ਗੇਟ ਰੈਲੀਆਂ ਵੀ ਕਾਲ ਦਿੱਤੀ ਗਈ ਸੀ ਉਹਦੇ ਅਗੇਂਸਟ ਅਸੀਂ ਉਹਦੇ ਹੱਕ ਦੇ ਵਿੱਚ ਅਸੀਂ ਆਪਣੀਆਂ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਨੇ ਤੋਂ ਹੁਣ ਮੈਂ ਮਤਲਬ ਦੱਸਣਾ ਚਾਹਨਾ ਵਾਂ ਵੀ ਜਿਹੜੀਆਂ ਗੇਟ ਰੈਲੀਆਂ ਕੀਤੀਆਂ ਨੇ ਉਹਦੇ ਵਿੱਚ ਸਾਨੂੰ ਵਰਕ ਟੂ ਰੂਲ ਦੀ ਕਾਲ ਕੀਤੀ ਗਈ ਆ ਪਰ ਮੈਂ ਆਪਣੇ ਸਾਰੇ ਸਾਥੀਆਂ ਨੂੰ ਅਪੀਲ ਕਰਦਾ ਵਾਂ ਵੀ ਜਿਹੜੀ ਵਰਕ ਟੂ ਰੂਲ ਦੀ ਕਾਲ ਆ ਜਿਵੇਂ ਕਿ 8 ਘੰਟੇ ਆਪਣੀ ਜਿਹੜੀ ਬਣਦੀ ਡਿਊਟੀ ਕਰਨੀ ਆ ਔਰ ਉਸ ਤੋਂ ਬਾਅਦ ਕਿਸੇ ਨੇ ਵੀ ਡਿਊਟੀ ਤੋਂ ਬਾਅਦ ਫੀਲਡ ਦੇ ਵਿੱਚ ਨਹੀਂ ਜਾਣਾ ਜਿਹੜੇ ਕਿ এজ ਜੇ ਇ ਤੇ ਜੇ ਇ ਆ ਉਹੀ ਸਿਰ ਪਰਮਿਟ ਲੈਣਗੇ ਜਿਹੜੇ ਲਾਈਨਮੈਨ ਨੇ ਜਿਹੜੇ ਅਥਰਾਇਜ਼ ਲਾਈਨਮੈਨ ਨੇ ਪਰ ਉਹਨਾਂ ਕੋਲ ਪਰਮਿਟ ਉਹਨਾਂ ਕੋਲ ਕੋਡ ਨਹੀਂ ਜਾਰੀ ਹੋਏ ਉਹ ਬਿਲਕੁਲ ਵੀ ਪਰਮਿਟ ਨਹੀਂ ਲੈਣਗੇ ਕਿਉਂਕਿ ਜਿਵੇਂ ਸਰਕਾਰ ਸਾਡੇ ਨਾਲ ਧੱਕਾ ਕਰ ਰਹੀ ਆ ਸੋ ਉਹਦੇ ਜਵਾਬ ਦੇ ਵਿੱਚ ਜੋ ਅਸੀਂ ਵਰਕ ਟੂ ਰੂਲ ਦਾ ਕਾਲ ਦਿੱਤੀ ਕਿ ਜੇਕਰ ਅਸੀਂ ਇਹਨੂੰ ਤੰਦਹੀ ਨਾਲ ਲਵਾਵਾਂਗੇ ਤਾਂ ਹੀ ਸਰਕਾਰ ਦੇ ਉੱਪਰ ਇਹਦਾ ਅਸਰ ਪਊਗਾ ਔਰ ਇਹਦੇ ਵਧੀਆ ਰਿਜ਼ਲਟ ਆਉਣਗੇ ਧੰਨਵਾਦ ਜੀ ਅੱਜ ਬਿਜਲੀ ਬੋਰਡ ਦੇ ਅੰਦਰ ਡਿਗਨਟ ਫੋਰਮ ਤੇ ਇੱਕ ਤਾਂ ਮੰਚ ਪੰਜਾਬ ਦੇ ਸੱਦੇ ਦੇ ਉੱਤੇ ਰੋਸ ਰੈਲੀਆਂ ਕੀਤੀਆਂ ਜਾ ਰਹੀਆਂ ਜਿਸ ਦੀ ਗੜੀ ਦੇ ਵਿੱਚ ਅੱਜ ਸੁੰਦਰ ਨਗਰ ਡਿਵੀਜ਼ਨ ਲੁਧਿਆਣੇ ਦੇ ਵਿੱਚ ਰੈਲੀ ਕੀਤੀ ਗਈ ਆ ਔਰ ਮੁਲਾਜ਼ਮਾਂ ਨੂੰ ਜਿਹੜੀਆਂ ਮੰਨੀਆਂ ਹੋਈਆਂ ਪੰਜਾਬ ਸਰਕਾਰ ਨੇ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਲਾਗੂ ਨਾ ਕਰਨਾ ਔਰ ਮੈਨੇਜਮੈਂਟ ਦੀਆਂ ਮੈਨੇਜਮੈਂਟ ਨੇ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਨਾ ਕਰਨਾ ਉਸ ਦੇ ਰੋਸ ਵਿੱਚ ਅੱਜ ਅਸੀਂ ਇਹ ਜਿਹੜੀਆਂ ਰੋਸ ਰੈਲੀਆਂ ਸੂਚੇ ਪੰਜਾਬ ਦੇ ਅੰਦਰ ਕੀਤੀਆਂ ਨੇ ਔਰ ਅੱਜ ਅਸੀਂ ਮੈਨੇਜਮੈਂਟ ਨੂੰ ਵੀ ਇਸ ਗੱਲ ਦੀ ਇਥੋਂ ਚੇਤਾਵਨੀ ਦਿੰਨੇ ਆ ਕਿ 21 ਤਰੀਕ ਤੋਂ 31 ਤਰੀਕ ਤੱਕ ਜਿਹੜਾ ਵਰਕ ਟੂ ਰੋਲ ਆ ਉਹ ਅਸੀਂ ਲਾਗੂ ਕੀਤਾ ਹੈ ਔਰ ਉਸ ਨੂੰ 100% ਦਫਤਰ ਦੇ ਅੰਦਰ ਲਾਗੂ ਕੀਤਾ ਜਾਵੇਗਾ ਔਰ ਮੈਂ ਪੰਜਾਬ ਦੇ ਅੰਦਰ ਵੱਖ-ਵੱਖ ਜਿਹੜੀਆਂ ਡਿਵੀਜ਼ਨਾਂ ਨੇ ਸਬਡਿਵੀਜ਼ਨਾਂ ਨੇ ਉਹਨਾਂ ਨੂੰ ਵੀ ਸੂਚੇ ਜੱਥੇਬੰਦੀਆਂ ਦੇ ਮੁਲਾਜ਼ਮਾਂ ਨੂੰ ਔਰ ਵਰਕਰਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਜਿਹੜਾ ਇਹ ਸਾਡਾ ਵਰਕ ਟੂ ਰੂਲ ਆ ਉਹਨੂੰ ਲਾਗੂ ਕਰਨ ਤਾਂ ਕਿ ਮੈਨੇਜਮੈਂਟ ਜਿਹੜੀ ਗੁੰੰਗੀ ਬੋਲੀ ਮੈਨੇਜਮੈਂਟ ਆ ਉਹਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਸਕੇ ਔਰ ਸਾਡੀਆਂ ਜਿਹੜੀਆਂ ਜਾਇਜ਼ ਮੰਗਾਂ ਨੇ ਜਿਦੇ ਵਿੱਚ ਸਾਡਾ 12 ਦਿਏ ਰੁਕਿਆ ਹੋਇਆ ਧੀਏ ਬਿਲਕੁਲ ਜਾਇਜ਼ ਆ ਔਰ ਸਾਡੇ ਜਿਹੜਾ ਕੋਈ ਮੁਲਾਜ਼ਮ ਸ਼ਹੀਦ ਹੋ ਜਾਂਦਾ ਉਸ ਨੂੰ ਸ਼ਹੀਦ ਦਾ ਦਰਜਾ ਦੇ ਕੇ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦੀ ਮੰਗ ਆ ਔਰ ਇਹਦੇ ਨਾਲ ਨਾਲ ਹੀ ਉਸ ਨੂੰ ਪੇਪੈਂਡ ਦੇਣ ਦਾ ਮਸਲਾ ਪੁਰਾਣੀ ਪੈਨਸ਼ਨ ਸਕੀਮ ਬਹਾਲੀ ਦਾ ਔਰ ਇਸੇ ਤਰ੍ਹਾਂ ਸਾਡੇ ਜਿਹੜੇ ਸਕੇਲਾਂ ਦੇ ਬਕਾਇਆ ਨੇ ਸਰਕਾਰ ਦੇ ਵੱਲ ਉਹ ਪੈਂਡਿੰਗ ਪਏ ਨੇ ਉਹਨਾਂ ਨੂੰ ਔਰ ਇਹਦੇ ਨਾਲ ਨਾਲ ਹੀ ਹੋਰ ਸਾਡੀਆਂ ਜਿਹੜੀਆਂ ਲਗਭਗ 40 ਮੰਗਾ ਦਾ ਡਿਮਾਂਡ ਚਾਰਟ ਮੈਨੇਜਮੈਂਟ ਨੂੰ ਦੇ ਨਾਲ ਡਿਸਕਸ ਕੀਤਾ ਹੋਇਆ ਜਿਹਦੇ ਉੱਤੇ ਸਹਿਮਤੀ ਵੀ ਜਤਾਈਆ ਔਰ ਨੋਟੀਫਿਕੇਸ਼ਨ ਨੀ ਜਾਰੀ ਕਰ ਰਹੀ ਪੰਜਾਬ ਸਰਕਾਰ ਅਸੀਂ ਤੁਹਾਡੇ ਮਾਧਿਅਮ ਰਾਹੀਂ ਚੈਨਲ ਦੇ ਰਾਹੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਆਂ ਔਰ ਮੈਨੇਜਮੈਂਟ ਤੋਂ ਮੰਗ ਕਰਦੇ ਆਂ ਕਿ ਮੰਨੀਆਂ ਮੰਗਾ ਜਿਹੜੀਆਂ ਉਹਨੂੰ ਜਲਦੀ ਤੋਂ ਜਲਦੀ ਲਾਗੂ ਕਰੋ ਤਾਂ ਕਿ ਜਿਹੜੇ ਮੁਲਾਜ਼ਮਾਂ ਦੇ ਵਿੱਚ ਪਾਈ ਜਾ ਰਹੀ ਬੇਚੈਨੀ ਆ ਉਹ ਖਤਮ ਹੋਵੇ ਅਤੇ ਜਿਹੜਾ ਲੋਕਾਂ ਦੇ ਸੇਵਾਮਾਨ ਨੇ ਉਹ ਅਸੀਂ ਲੋਕਾਂ ਦੇ ਵਧੀਆ ਢੰਗ ਨਾਲ ਕਰ ਸਕੀਏ ਕਿਉਂਕਿ ਅੱਜ ਜਿਹੜਾ ਸਮੁੱਚਾ ਸਾਡਾ ਮੁਲਾਜ਼ਮਾ ਉਸ ਦੀ ਘੱਟ ਤੋਂ ਘੱਟ ਵੀ 7000 ਤੋਂ ਲੈ ਕੇ 15-20000 ਰੁਪਏ ਤੱਕ ਜਿਹੜੀ ਸੈਲਰੀ ਉਹ ਘਟ ਵੜ ਰਹੀ ਹੈ ਜਿਹਦੇ ਵਿੱਚ ਡੀਏ ਆ ਜਿਹੜਾ ਉਹ ਘਟ ਮਿਲ ਰਿਹਾ ਔਰ ਇਸੇ ਤਰ੍ਹਾਂ 295/19 ਵਾਲੇ ਕੋਈ ਸਾਥੀ ਨੇ ਜਿਨ੍ਹਾਂ ਦੀਆਂ ਤਨਖਾਹਾਂ ਸਾਡੀਆਂ ਪੈਂਡਿੰਗ ਬਣਨ ਵਾਲੀਆਂ ਰਹਿੰਦੀਆਂ ਨੇ ਉਹ ਵੀ ਅਸੀਂ ਮੰਗ ਕਰਦੇ ਆ ਉਹ ਜਿਹੜੇ ਸਾਥੀ ਸਾਡੇ ਰਹਿ ਗਏ ਨੇ ਉਹਨਾਂ ਦੀ ਜਲਦੀ ਤੋਂ ਜਲਦੀ ਉਹ ਤਨਖਾਹਾਂ ਰਿਲੀਜ਼ ਕੀਤੀਆਂ ਜਾਣ ਤਾਂ ਕਿ ਉਹ ਵੀ ਜਿਹੜੀ ਸਾਥੀਆਂ ਦੇ ਮਨਾਂ ਦੇ ਵਿੱਚ ਬੇਚੈਨੀ ਉਹ ਦੂਰ ਹੋ ਸਕੇ ਔਰ ਮੈਂ ਅਖੀਰ ਦੇ ਵਿੱਚ ਮੈਨੇਜਮੈਂਟ ਨੂੰ ਫੇਰ ਇਹ ਚੇਤਾਵਨੀ ਦਿੰਨਾ ਕਿ ਜੇਕਰ ਵਰਕ ਟੂ ਰੂਲ ਦੇ ਅੰਦਰ ਕੋਈ ਵੀ ਕਿਸੇ ਵੀ ਕਿਸਮ ਦੀ ਪਰੇਸ਼ਾਨੀ ਜਾਂ ਕੋਈ ਦਿੱਕਤ ਆਉਂਦੀ ਆ ਤਾਂ ਉਹਦੀ ਜ਼ਿੰਮੇਵਾਰ ਉਹ ਪੰਜਾਬ ਸਰਕਾਰ ਔਰ ਪਾਵਰ ਕੰਪਨੀ ਮੈਨੇਜਮੈਂਟ ਹੋਵੇਗੀ ਔਰ ਅਸੀਂ ਇੱਕ ਤਰੀਕ ਨੂੰ ਬਿਜਲੀ ਮੰਤਰੀ ਦੀ ਕੋਠੀ ਦੇ ਅੱਗੇ ਜਿਹੜਾ ਅੰਮ੍ਰਿਤਸਰ ਦੇ ਵਿੱਚ ਧਰਨਾ ਲਗਾਉਣ ਜਾ ਰਹੇ ਹਾਂ ਉਹ ਵੀ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਆਪਾਂ ਵੱਧ ਤੋਂ ਵੱਧ ਉੱਥੇ ਪਹੁੰਚਣਾ ਹੈ ਧੰਨਵਾਦ